ਲਓ ਜੀ, ਆਪਣੇ ਅੱਜ ਆ ਗਿਆ ਅਚਾਰ, ਤੇ ਅਚਾਰ ਆਪਾਂ ਕਿਹੜੇ ਏਰੀਏ 'ਚ ਮੰਗਾਇਆ ਹੈ, ਆਪਾਂ ਬਾਈ ਨਾਲ ਗੱਲਬਾਤ ਕਰਾ ਦਿੰਨੇ ਆ। ਤੇ ਤੁਸੀਂ ਕਿਤੇ ਵੀ ਪਹੁੰਚ ਕਰਵਾ ਸਕਦੇ ਹੋ, ਗੱਡੀ ਆ ਬਾਈ ਕੋਲੇ ਤੇ ਬਹੁਤ ਵਧੀਆ ਅਚਾਰ ਨਿਕਲਿਆ। ਬਾਈ ਨੇ ਚੈੱਕ ਵੀ ਕਰਾਇਆ। ਆਪਾਂ ਪਹਿਲਾਂ ਵੀਡੀਓ ਇੱਕ ਸ਼ਾਰਟ ਜਿਹੜੀ ਸ਼ੇਅਰ ਕੀਤੀ ਆ ਤੇ ਪਹੁੰਚ ਕਰਦੇ ਨੇ ਤੇ ਬਾਈ ਤੋਂ ਪੁੱਛ ਲੈਂਦੇ ਕਿਹੜਾ ਏਰੀਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਕਿਹੜਾ ਏਰੀਆ ਆਪਣਾ?
ਬਾਈ, ਆਪਣਾ ਏਰੀਆ ਹੈਗਾ ਲੁਧਿਆਣਾ।
ਠੀਕ ਆ ਜੀ।
ਪਿੰਡ ਹੈਗਾ ਰਤਨਾ।
ਅੱਛਾ ਜੀ।
ਲੁਧਿਆਣੇ ਜ਼ਿਲ੍ਹੇ 'ਚ ਪੈ ਜਾਂਦਾ ਜੀ ਇਹ।
ਤੇ ਇਹ ਅਚਾਰ ਦਾ ਹੀ ਕਰਦੇ ਹੋ ਕੰਮ?
ਹਾਂਜੀ ਹਾਂ, ਅਚਾਰ ਦਾ ਹੀ।
ਤੇ ਪਹੁੰਚ ਕਿੱਥੋਂ ਤੱਕ ਕਰ ਦਿੰਦੇ ਹੋ?
ਪਹੁੰਚ ਤਾਂ ਆਲ ਪੰਜਾਬ ਦੇ ਵਿੱਚ ਕਿਤੇ ਵੀ ਕਰ ਦਈਦੀ ਆ।
ਠੀਕ ਆ, ਕਿਤੇ ਵੀ ਕੋਈ ਮੰਗਾ ਸਕਦਾ ਤੁਹਾਡੇ ਤੋਂ।
ਹਾਂ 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 ਹਾਂ।
ਠੀਕ ਆ, ਇਹ ਕਿਹੜੀ ਕ- ਹੈਗਾ ਮੱਕੀ ਕਿਹੜੀ ਹੈ ਇਹਦੇ ਵਿੱਚ?
ਇਹ ਆਪਣੇ ਆਲੂਆਂ ਵਾਲੇ ਵੱਢ ਦੀ ਮੱਕੀ ਆ ਇਹ।
ਠੀਕ ਆ ਜੀ।
ਕਣਕ ਵਾਲੀ ਮੱਕੀ ਅਸੀਂ ਰੱਖਦੇ ਨਹੀਂ ਹੈਗੇ।
ਅੱਛਾ।
ਆਲੂਆਂ ਵਾਲੇ ਵੱਢ ਦੀ ਉਹ ਰੱਖਦੇ ਆ।
ਆਲੂਆਂ ਵਾਲਾ ਵਾਢੀ ਚੱਲਦਾ।
ਹਾਂਜੀ ਹਾਂ।
ਠੀਕ ਆ, ਤੇ ਅ, ਬਹੁਤ ਪਿਆ ਆਪਣੇ ਕੋਲੇ ਹਜੇ?
ਆਪਣੇ ਕੋਲ ਅਚਾਰ ਵਾਧੂ ਪਿਆ ਵਾ, ਯਾਨੀ ਕਿ ਹਊ ਆਲੂਆਂ ਵਾਲੀ ਮੱਕੀ ਦਾ।
ਠੀਕ ਹੈ।
ਅਗਲੇ ਨੂੰ ਜਿਹੋ ਜਿਹਾ ਚਾਹੀਦਾ ਉਹ ਜਿਹਾ ਮਿਲ ਜੂ।
ਕਵਾਲਟੀ ਵਧੀਆ।
ਕਵਾਲਟੀ ਇੱਕ ਨੰਬਰ।
ਠੀਕ ਆ।
ਜੈਗਵਾਰ ਮਸ਼ੀਨ ਦਾ ਕੁਤਰਾ ਹੋਊਗਾ।
ਅੱਛਾ ਜੀ।
ਕੋਈ ਦੂਜੀ ਟਰੈਕਟਰ ਵਾਲੀ ਮਸ਼ੀਨ ਦਾ ਨਹੀਂ ਕੁਤਰਾ ਹੋਊਗਾ।
ਠੀਕ ਆ ਜੀ।
ਜੈਗਵਾਰ ਦਾ ਕੁਤਰਾ ਵਾ।
ਹਾਂਜੀ।
ਕੁਤਰਾ ਇੱਕ ਨੰਬਰ ਹੋਊਗਾ।
ਠੀਕ ਆ ਜੀ। ਤੇ ਅੱਛਾ ਜੀ।
ਸੁੱਕਾ ਚਾਹੀਦਾ ਥੋੜਾ ਸੁੱਕਾ, ਥੋੜਾ ਟਾਈਟ ਚਾਹੀਦਾ ਟਾਈਟ ਮਿਲੂਗਾ।
ਆਹੋ, ਕਈ ਲੋਕ ਥੋੜੀ ਡਿਮਾਂਡ ਕਰਦੇ ਆ ਹਨਾ।
ਕਈ ਲੋਕ ਕਹਿੰਦੇ ਆ ਬਾਈ ਸਾਨੂੰ ਥੋੜਾ ਗਿੱਲਾ ਹੋਵੇ।
ਠੀਕ ਆ।
ਕਈ ਲੋਕ ਕਹਿੰਦੇ ਆ ਬਾਈ ਸਾਨੂੰ ਥੋੜਾ ਪੂਰਾ ਐਨ ਸੁੱਕਾ ਚਾਹੀਦਾ, ਉਹੋ ਜਿਹਾ ਮਿਲ ਜੂ, ਉਹੋ ਜਿਹੀ ਗੱਲ ਨਹੀਂ।
ਠੀਕ ਆ। ਮਤਲਬ ਜਿਵੇਂ ਦੀ ਕੋਈ ਡਿਮਾਂਡ ਕਰਦਾ ਉਹ ਚੀਜ਼ ਆਪਾਂ ਪਹੁੰਚਦੀ ਕਰ ਦਵਾਂਗੇ।
ਹਾਂ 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 ਹਾਂ, ਬਿਲਕੁਲ ਬਿਲਕੁਲ,
ਠੀਕ ਆ, ਪਹੁੰਚ ਆਪਾਂ ਕਿਤੇ ਵੀ ਕਰ ਸਕਦੇ ਹਾਂ ਪੰਜਾਬ ਦੇ ਵਿੱਚ, ਕਿਤੇ ਵੀ ਕੋਈ ਮੰਗਾ ਸਕਦਾ ਹੈ।
ਕਿਤੇ ਵੀ ਕਿਤੇ ਵੀ। ਹਾਂ ਹਾਂ।
ਤੇ ਆਪਣਾ ਤੁਸੀਂ ਨਾ ਇੱਕ ਮੋਬਾਈਲ ਨੰਬਰ ਬੋਲ ਦਿਓ ਤੇ ਤੁਹਾਡੇ ਨਾਲ।
ਮੋਬਾਈਲ ਨੰਬਰ ਹੈਗਾ ਬਾਈ ਛਿਹੱਤਰ ਛਿਆਨਵੇਂ ਬਾਈ ਛਿਆਲੀ ਛੱਬੀ, ਤੇ ਦੂਜਾ ਹੈਗਾ ਵਾ ਨੜਿਨਵੇਂ ਇੱਕ ਸੌ ਚੁਤਾਲੀ ਬਹੱਤਰ ਚਾਰ ਸੌ ਪੰਤਾਲੀ।
ਠੀਕ ਆ ਜੀ। ਹਾਂਜੀ। ਠੀਕ ਆ ਜੀ। ਤੇ ਇਹ ਜਿਹੜੇ ਨੰਬਰ ਨੇ ਸਕਰੀਨ ਤੇ ਵੀ ਚੱਲ ਰਹੇ ਨੇ, ਤੇ ਜਿਹੜੇ ਕਿਸੇ ਮੇਰੇ ਵੀਰ ਨੂੰ ਸਾਈਲੇਜ ਦੀ ਲੋੜ ਆ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਕਿਤੇ ਵੀ ਪਹੁੰਚ ਕਰਵਾ ਸਕਦੇ ਹੋ।
ਹਾਂਜੀ ਹਾਂ
ਤੇ ਜਿਵੇਂ ਤੁਸੀਂ ਏਰੀਏ ਦੇ ਹਿਸਾਬ ਤੇ ਵੱਧ ਤੋਂ ਵੱਧ ਤੇ ਘੱਟ ਤੋਂ ਘੱਟ ਕਿੰਨੀ ਪਹੁੰਚ ਕਰਦੇ ਹੋ?
ਬਾਈ, ਜਿਵੇਂ ਇੱਧਰ ਆ ਹੁਣ ਫਿਰੋਜ਼ਪੁਰ ਏਰੀਆ, ਇਹ ਸੱਤਰ ਨੂੰ ਆਪਣੇ ਸੱਤ ਸੌ ਸੱਤਰ ਰੁਪਈਏ ਨੂੰ ਪਹੁੰਚ ਕਰ ਦਈਦੀ ਆ।
ਹਾਂਜੀ। ਠੀਕ ਆ। ਇਹ ਮਾਲ ਕਿੰਨਾ ਕੁ ਪਹੁੰਚਦਾ ਕਰਦੇ ਹੋ?
ਤੀਹ ਕੁਇੰਟਲ ਦੇ ਕਰੀਬ, ਉਹ ਤੋਂ ਘੱਟ ਨਹੀਂ।
ਤੀਹ ਕੁਆਂਟਲ। ਠੀਕ ਆ, ਮਤਲਬ ਤੀਹ ਕੁਆਂਟਲ ਦੇ ਲਗਭਗ ਮਾਲ ਜਿਹੜਾ ਪਹੁੰਚਦਾ ਕਰੋਗੇ।
ਹਾਂ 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 ਹਾਂ, ਬਿਲਕੁਲ ਬਿਲਕੁਲ।
ਠੀਕ ਆ ਜੀ। ਤੇ ਜਿਹੜੇ ਮੇਰੇ ਵੀਰ ਕਿਸੇ ਵੀਰ ਨੂੰ ਜ਼ਰੂਰਤ ਆ ਤੇ ਕਰ ਲਿਓ ਸੰਪਰਕ, ਲਾ ਲਿਓ ਫੋਨ। ਤੇ ਵੀਡੀਓ ਦੇਖਣ ਲਈ ਧੰਨਵਾਦ। ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਜ਼ਰੂਰ ਕਰਿਓ। ਧੰਨਵਾਦ ਜੀ।